ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਟਮਾਟਰਾਂ ਦੇ ਬੂਟੇ ਜੋ ਕਿ ਬੀਜ ਨਰਸਰੀ ਤੋਂ ਤਿਆਰ ਕੀਤਾ ਹੋਇਆ ਹੈ ਤੇ ਇਟਾਲੀਅਨ ਆਪ ਖੁਦ ਲਾਉਂਦੇ ਆ, ਉਹਨਾਂ ਦਾ ਬੀਜ ਨਰਸਰੀ ਤੋਂ ਲਿਆ ਕੇ ਲਾਇਆ ਆ। ਇਹਨਾਂ ਦਾ ਬੀਜ ਇੱਕ ਬੂਟੇ ਨੂੰ 3-3 ਕਿਲੋ ਟਮਾਟਰ ਲੱਗਦੇ ਆ ਤੇ ਕ੍ਰਮਵਾਰ 2-3 ਮਹੀਨੇ ਲੱਗਦੇ ਰਹਿੰਦੇ ਆ ਤੇ ਪੱਕਦੇ ਰਹਿੰਦੇ ਆ ਤੇ ਇਹਦੀ ਕਟਾਈ ਹਾਰਵੈਸਟਰ ਨਾਲ ਹੁੰਦੀ ਆ। ਤੇ ਇਹਦੇ ਨਾਲ ਨਾਲ ਬੂਟੇ ਦਿਖਾਈ ਜਾਓ। ਤੇ ਇਹ ਬੂਟੇ ਟਮਾਟਰਾਂ ਦੇ ਆ ਤੇ ਨਾਲ ਹੀ ਸਰ੍ਹੋਂ ਦੇ ਲਾਏ ਹੋਏ ਆ। ਤੇ ਇਹਨੂੰ ਨੈਕਸਟ ਜਾਈਏ ਤੇ ਆਹ ਭਿੰਡੀ ਦੇ ਬੀਜ ਵੀ ਖਾਣ ਪੀਣ ਲਈ ਘਰੇ ਲਾਏ ਹੋਏ ਆ। ਆਹ ਭਿੰਡੀ ਛੋਟੀ ਤਿਆਰ ਹੋਏ ਬੂਟੇ ਨਿੱਕੇ ਨਿੱਕੇ ਲੱਗੇ ਹੋਏ ਆ ਤੇ ਉਦੋਂ ਬਾਅਦ ਆਹ ਬਿਜਾਈ ਬੀਜ ਵਾਸਤੇ ਕੀਤੀ ਹੋਈ ਆ, ਜੋ ਕਿ ਹਰੇ ਹੋਣ ਦੇ ਕਗਾਰ ਪਰ ਆਏ ਹੋਏ ਆ। ਇਹਨਾਂ 'ਤੇ ਮੀਂਹ ਕਣੀ ਤੋਂ ਪਾਇਆ ਹੋਇਆ ਆ ਪੱਤਰਾ ਘਾਹ ਦਾ, ਇਹ ਤਾਂ ਕਿ ਬੀਜ ਘੁੱਟ ਨਾ ਹੋਣ। ਇਹ ਪੈਲੀ ਬਹੁਤ ਸਖਤ ਆ। ਤੇ ਇੱਧਰ ਸਾਈਡ 'ਤੇ ਕਰੇਲਿਆਂ ਦੇ ਬੀਜ ਬੀਜੇ ਹੋਏ ਆ, ਇਹ ਦਿਖਾ ਦੇ। ਇੱਧਰ ਆਹ ਵੀ ਦਿਖਾ ਦੇ। ਆਹ ਨਾਲ ਚੜ੍ਹਨ ਲਈ ਤਾਰਾਂ ਲਾਈਆਂ ਹੋਈਆਂ ਆ ਵੀ ਉੱਪਰ ਚੜ੍ਹ ਜਾਣ। ਤੇ ਇੱਧਰ ਆਹ ਵੀ ਗਾਂਹ ਵੀ ਨਾਲ ਹੀ ਲਾਈ ਹੋਈ ਆ ਕਰੇਲੇ ਦੀ ਬੇਲ। ਇੱਧਰ ਆਹ ਵੀ ਕਰੇਲੇ ਦੀ ਬੇਲ ਲਾਈ ਹੋਈ ਆ। ਇੱਧਰ ਆਹ ਅੱਗੇ ਵੀ ਧਨੀਆ ਸ਼ੁਰੂ ਹੋ ਗਿਆ ਤੇ ਨਾਲ ਕਰੇਲੇ ਦੀ ਬੇਲ ਵੀ ਆ। ਇੱਧਰੋਂ ਆਹ ਧਨੀਆ ਲਾਇਆ ਹੋਇਆ ਬੀਜ ਵਾਸਤੇ, ਦਿਖਾ ਦਿਓ। ਇਹ ਬੀਜ ਵਾਸਤੇ ਧਨੀਆ ਲਾਇਆ ਹੋਇਆ ਹੈ। ਇੱਧਰ ਸਾਰਾ ਹੀ ਧਨੀਆ ਜਿਹੜਾ ਹੈ ਬੀਜ ਲਈ ਤਿਆਰ ਹੋਇਆ ਹੋਇਆ। ਪਹਿਲਾਂ ਇਹਦੀਆਂ 3 ਕਟਾਈਆਂ ਕਰ ਚੁੱਕੇ ਹਾਂ। ਇੱਧਰ ਇਹ ਵੀ ਸਾਰਾ ਬੀਜ ਵਾਸਤੇ ਤਿਆਰ ਹੋਇਆ ਆ, ਕਿਉਂਕਿ ਇਹ ਬੀਜ ਘੱਟੋ ਘੱਟ 4-5 ਖੱਤਿਆਂ ਦਾ ਤਿਆਰ ਹੋ ਸਕਦਾ ਆ। ਆਹ ਦਿਖਾ ਦੇ ਸਾਰੇ ਹੀ, ਇਹ ਦੋਨੇ ਬੰਨੇ ਮਾਰੀ ਜਾ। ਇੱਧਰ ਪਹਿਲੀ ਵੈਰਾਈਟੀ ਬੀਜ ਲਈ ਆਹ ਤਾਰ ਪਾ ਕੇ ਬੰਨੀ ਹੋਈ, ਦੋਨਾਂ ਸਾਈਡਾਂ ਤੋਂ ਸਿਆਲ ਤਾਰ ਪਾ ਕੇ ਬੰਨੇ ਹੋਏ ਆ ਤਾਂ ਕਿ ਹਨੇਰੀ ਮੀਂਹ ਨਾਲ ਡਿੱਗ ਕੇ ਖਰਾਬ ਨਾ ਹੋਵੇ ਤੇ ਸਹੀ ਤਰੀਕੇ ਨਾਲ ਇਹਦਾ ਬੀਜ ਬਣ ਸਕੇ। ਉਧਰ ਲਾਂਭਲੇ ਵੱਲੇ ਸਰ੍ਹੋਂ ਲਾਈ ਆ, ਜਾਂ ਕੋਈ ਕੀਟ ਪਤੰਗਾ ਜਿਹੜਾ ਉਹ ਸਰ੍ਹੋਂ 'ਤੇ ਰਵੇ ਤੇ ਧਨੀਏ ਨੂੰ ਖਰਾਬ ਨਾ ਕਰੇ। ਇੱਧਰ ਗਾਂਹ ਆਈਆਂ ਆਪਾਂ ਆ ਜਾਂਦੇ ਹਾਂ ਤੇ ਫਿਰ ਆਪਾਂ ਪਾਲਕ ਬੀਜੀ ਹੋਈ ਆ। ਪਾਲਕ ਦੀਆਂ 2 ਤਰਾਈਆਂ ਕਰ ਚੁੱਕੇ ਹਾਂ ਤੇ ਇਹਦੇ ਵਿੱਚ ਧਨੀਏ ਦੇ ਸਿਆੜ ਵੀ ਲਾਏ ਹੋਏ ਆ। ਦਿਖਾਈ ਨਾਲ ਨਾਲ ਧਨੀਏ ਦੇ ਸਿਆੜ ਵੀ ਲਾਏ ਹੋਏ ਆ। ਇੱਧਰ ਇਹ ਪਾਲਕ ਬੀਜ ਲਈ ਤਿਆਰ ਇਹ ਪਾਲਕ ਧਨੀਆ ਬੀਜ ਲਈ ਤਿਆਰ ਹੋਇਆ ਆ ਤੇ ਉਹ ਬੀਜ ਇਸ ਦਾ ਬਣਨ ਨੂੰ ਤਿਆਰ ਹੋਈ ਆ ਤੇ ਹੋਰ 10, 15, 20 ਦਿਨ ਤੱਕ ਇਹ ਬੀਜ ਲਈ ਤਿਆਰ ਹੋ ਜਾਵੇਗਾ। ਆਹ ਸਰ੍ਹੋਂ ਦੀ ਤੜਾਈ ਕਰ ਚੁੱਕੇ ਹਾਂ ਤੇ ਇੱਧਰ ਸਰ੍ਹੋਂ ਦੇ ਵਿੱਚ ਧਨੀਆ, ਪਾਲਕ ਦੇ ਵਿੱਚ ਧਨੀਆ ਤੇ ਸਰ੍ਹੋਂ ਲਾਈ ਹੋਈ ਆ। ਇਹ ਧਨੀਆ ਜਦ ਪਹਿਲਾਂ ਮੁੱਕੇਗਾ, ਤਿਆਰ ਹੋ ਜਾਏਗਾ। ਇਹਦੋਂ ਬਾਅਦ ਆਹ ਪਾਲਕ ਤੇ ਸਰ੍ਹੋਂ ਤਿਆਰ ਹੋਈ ਆ, ਸਾਗ ਲਈ ਤਿਆਰ ਹੋਈ ਆ। ਆਹ ਦਿਖਾ ਦੇ, ਪਾਲਕ ਲਈ ਤਿਆਰ ਹੋਈ ਹੈ, ਸਰ੍ਹੋਂ ਵੀ ਤਿਆਰ ਹੋਈ ਆ ਤੇ ਪਾਲਕ ਵੀ ਤਿਆਰ ਹੋਈ ਆ, ਜੋ ਕਿ ਸਾਗ ਬਣਾਉਣ ਦੇ ਕੰਮ ਆਵੇਗੀ। ਇੱਧਰ ਵੀ ਸਰ੍ਹੋਂ ਤੇ ਧਨੀਆ ਲਾਇਆ ਹੋਇਆ ਆ ਤੇ ਇੱਧਰ ਭਿੰਡੀ ਦੀ ਬਿਜਾਈ ਕੀਤੀ, ਬੀਆਂ ਦੀ ਬਿਜਾਈ ਕੀਤੀ ਹੋਈ ਆ, ਸਾਰੇ ਦਿਖਾ ਦੇ। ਤੇ ਇੱਧਰ ਆ ਵੀ ਬਣਾ ਦੇ ਮੁੜ ਕੇ ਧਨੀਆ ਤੇ ਬਤਾਊਆਂ ਦੇ ਬੀਜ ਦਿਖਾ ਦੇ। ਆ ਵੀ ਦੇ ਪਨੀਰੀ ਬੀਜਣ ਦੀ। ਆ ਵੀ ਭਿੰਡੀ ਦੇ ਬੀਜ ਬੀਜੇ ਹੋਏ ਆ ਪਨੀਰੀ ਤਿਆਰ ਕਰਨ ਲਈ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।